ਬੱਚੇ ਕਈ ਮੰਗਦੇ ਹੁੰਦੇ ਨੇ ਛੋਟੀ ਉਮਰ ਦੇ ਵਿੱਚ, ਖੇਡਣ ਦੀਆਂ ਉਮਰਾਂ ਹੁੰਦੀਆਂ ਨੇ, ਪੜ੍ਹਾਈ ਲਿਖਾਈ ਦੀਆਂ ਉਮਰਾਂ ਹੁੰਦੀਆਂ ਨੇ, ਸੋਹਣੇ ਕੱਪੜੇ ਪਾਉਣ ਦੀਆਂ ਉਮਰਾਂ ਹੁੰਦੀਆਂ ਨੇ। ਪਰ ਜਦੋਂ ਰੋਡਾਂ ਤੇ ਕਈ ਮਜ਼ਦੂਰੀ ਕਰਦੇ ਨੇ, ਕਈ ਮੰਗਦੇ ਨੇ, ਬੜਾ ਦੁੱਖ ਲੱਗਦਾ। ਪਰ ਕੀ ਕਰੀਏ, ਐਵੇਂ ਕੋਈ ਮੰਗਦਾ ਨਾ, ਕਰਦੀ ਮਜਬੂਰ ਗਰੀਬੀ। ਐਵੇਂ ਕੋਈ ਮੰਗਦਾ ਨਾ, ਕਰਦੀ ਮਜਬੂਰ ਗਰੀਬੀ।
ਐਵੇਂ ਕੋਈ ਮੰਗਦਾ ਨਾ, ਕਰਦੀ ਮਜਬੂਰ ਗਰੀਬੀ। ਐਵੇਂ ਕੋਈ ਮੰਗਦਾ ਨਾ,
ਕਰਦੀ ਮਜਬੂਰ ਗਰੀਬੀ।
ਆਹਾ।
ਐਵੇਂ ਕੋਈ ਮੰਗਦਾ ਨਾ, ਕਰਦੀ ਮਜਬੂਰ ਗਰੀਬੀ। ਐਵੇਂ ਕੋਈ ਮੰਗਦਾ ਨਾ, ਕਰਦੀ ਮਜਬੂਰ ਗਰੀਬੀ।
ਕਰਦੀ ਮਜਬੂਰ ਗਰੀਬੀ, ਕਰਦੀ ਮਜਬੂਰ ਗਰੀਬੀ, ਕਰਦੀ ਮਜਬੂਰ ਗਰੀਬੀ, ਕਰਦੀ ਮਜਬੂਰ ਗਰੀਬੀ।
ਕਰਦੀ ਮਜਬੂਰ ਗਰੀਬੀ,
ਕਰਦੀ ਮਜਬੂਰ ਗਰੀਬੀ,
ਕਰਦੀ ਮਜਬੂਰ
ਗਰੀਬੀ, ਕਰਦੀ ਮਜਬੂਰ ਗਰੀਬੀ,
ਕਰਦੀ ਮਜਬੂਰ ਗਰੀਬੀ, ਕਰਦੀ ਮਜਬੂਰ ਗਰੀਬੀ, ਕਰਦੀ ਮਜਬੂਰ ਗਰੀਬੀ, ਕਰਦੀ ਮਜਬੂਰ ਗਰੀਬੀ।
ਤੇ ਸਾਧ ਸੰਗਤ, ਅੱਜ ਸਤਿਗੁਰਾਂ ਦੀ ਕਿਰਪਾ ਹੈ ਆਪਣੇ ਤੇ। ਆਪਾਂ ਵੇਖਣੇ ਆ ਉਹ ਬੱਚੇ ਰੋਡਾਂ ਤੇ ਮੰਗਦੇ ਨੇ, ਕੋਈ ਆਪਾਂ ਛੋਟਾ ਮੋਟਾ ਕੋਈ ਕਾਰੋਬਾਰ ਆਪਣਾ ਕਰਦੇ ਨੇ, ਪਰ ਕਈ ਵਾਰੀ ਆਪਾਂ ਨੂੰ ਵੀ ਚੰਗੇ ਜਿਹੇ ਵਸਤਰ ਪਾਏ ਨੇ, ਆਪਣੇ ਚੰਗੇ ਵਸਤਰ ਪਾਏ ਨੇ, ਕਈ ਦਫਾ ਮਾਣ ਹੋ ਜਾਂਦਾ, ਹੰਕਾਰ ਹੋ ਜਾਂਦਾ, ਆਪਾਂ ਖਿੱਲੀ ਲਾਉਣੇ ਉਹਨਾਂ ਦੀ। ਪਰ ਕਦੇ ਵੀ ਕਿਸੇ ਗਰੀਬ ਤੇ ਹੱਸਣਾ ਨਹੀਂ ਚਾਹੀਦਾ, ਕਿਉਂਕਿ ਸਮੇਂ ਦਾ ਕੋਈ ਪਤਾ ਨਹੀਂ ਲੱਗਦਾ, ਸਦਾ ਇੱਕ ਸਾਰ ਨਹੀਂ ਰਹਿੰਦੇ, ਜ਼ਮਾਨੇ ਬਦਲ ਜਾਂਦੇ ਨੇ, ਮਹਾਰਾਜ ਦਾ ਕੋਈ ਪਤਾ ਨਹੀਂ। ਭੇਖਾਰੀ ਤੇ ਰਾਜ ਕਰਾਵੇ ਰਾਜਾ ਤੇ ਭਿਖਾਰੀ, ਕੋਈ ਪਤਾ ਨਹੀਂ। ਗੁਰੂ ਗ੍ਰੰਥ ਸਾਹਿਬ ਮਹਾਰਾਜ ਅੱਲਾ ਖੁਦਾ ਦਾ ਭਿਖਾਰੀਆਂ ਤੋਂ ਰਾਜੇ ਵੀ ਬਣਾ ਦਿੰਦਾ ਹੈ ਤੇ ਰਾਜਿਆਂ ਤੋਂ ਭਿਖਾਰੀ ਵੀ ਬਣਾ ਦਿੰਦਾ। ਇਸ ਕਰਕੇ ਹੱਸਣਾ ਨਹੀਂ ਚਾਹੀਦਾ ਕਿਸੇ ਦੀ ਗਰੀਬੀ ਉੱਤੇ, ਹੱਸਣਾ ਨਹੀਂ ਚਾਹੀਦਾ ਕਿਸੇ ਦੀ ਗਰੀਬੀ ਉੱਤੇ।
ਹੱਸਣਾ ਨਹੀਂ ਚਾਹੀਦਾ ਕਿਸੇ ਦੀ ਗਰੀਬੀ ਉੱਤੇ, ਹੱਸਣਾ ਨਹੀਂ ਚਾਹੀਦਾ
ਕਿਸੇ ਦੀ
ਗਰੀਬੀ ਉੱਤੇ।
ਹੱਸਣਾ ਨਹੀਂ ਚਾਹੀਦਾ ਕਿਸੇ ਦੀ ਗਰੀਬੀ ਉੱਤੇ, ਹੱਸਣਾ ਨਹੀਂ ਚਾਹੀਦਾ ਕਿਸੇ ਦੀ ਗਰੀਬੀ ਉੱਤੇ।
ਮੱਚਣਾ ਨਹੀਂ ਚਾਹੀਦਾ ਕਿਸੇ ਦੇ ਮੁਕੱਦਰਾਂ ਤੇ, ਮੱਚਣਾ ਨਹੀਂ ਚਾਹੀਦਾ ਕਿਸੇ ਦੇ ਮੁਕੱਦਰਾਂ ਤੇ।
ਮੱਚਣਾ ਨਹੀਂ ਚਾਹੀਦਾ ਕਿਸੇ ਦੇ ਮੁਕੱਦਰਾਂ ਤੇ, ਮੱਚਣਾ ਨਹੀਂ ਚਾਹੀਦਾ
ਕਿਸੇ ਦੇ ਮੁਕੱਦਰਾਂ ਤੇ।
ਮੱਚਣਾ ਨਹੀਂ ਚਾਹੀਦਾ ਕਿਸੇ ਦੇ ਮੁਕੱਦਰਾਂ ਤੇ, ਮੱਚਣਾ ਨਹੀਂ ਚਾਹੀਦਾ ਕਿਸੇ ਦੇ ਮੁਕੱਦਰਾਂ ਤੇ।
ਹੱਸਣਾ ਨਹੀਂ ਚਾਹੀਦਾ, ਹੱਸਣਾ ਨਹੀਂ ਚਾਹੀਦਾ, ਹੱਸਣਾ ਨਹੀਂ ਚਾਹੀਦਾ, ਹੱਸਣਾ ਨਹੀਂ ਚਾਹੀਦਾ ਕਿਸੇ ਦੀ ਗਰੀਬੀ ਉੱਤੇ, ਹੱਸਣਾ ਨਹੀਂ ਚਾਹੀਦਾ ਕਿਸੇ ਦੀ ਗਰੀਬੀ ਉੱਤੇ।
ਹੱਸਣਾ ਨਹੀਂ ਚਾਹੀਦਾ ਕਿਸੇ ਦੀ ਗਰੀਬੀ ਉੱਤੇ, ਹੱਸਣਾ ਨਹੀਂ ਚਾਹੀਦਾ
ਕਿਸੇ ਦੀ ਗਰੀਬੀ ਉੱਤੇ।
ਹੱਸਣਾ ਨਹੀਂ ਚਾਹੀਦਾ ਕਿਸੇ ਦੀ ਗਰੀਬੀ ਉੱਤੇ, ਹੱਸਣਾ ਨਹੀਂ ਚਾਹੀਦਾ ਕਿਸੇ ਦੀ ਗਰੀਬੀ ਉੱਤੇ।
ਕੋਈ ਪਤਾ ਨਹੀਂ ਸਮੇਂ ਦਾ।